ਖੰਨਾ ਪੁਲਸ ਨੇ ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਜੋ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਫਿਰੌਤੀ ਵਸੂਲ ਕਰਦੇ ਸਨ। ਪੁਲਸ ਨੇ ਇਸ ਗਿਰੋਹ ਦੇ ਇੱਕ ਮੈਂਬਰ ਨੂੰ ਬੱਤੀ ਬੋਰ ਦੀ ਪਿਸਤੌਲ, ਦੋ ਜਿੰਦਾ ਕਾਰਤੂਸ ਸਣੇ ਕਾਬੂ ਕੀਤਾ। ਐਸਐਸਪੀ ਨਵਜੋਤ ਸਿੰਘ ਮਾਹਲ ਨੇ ਦੱਸਿਆ ਕਿ ਇਸ ਗਿਰੋਹ ਨੇ ਪਿਛਲੇ ਸਾਲ ਇੱਕ ਢਾਬਾ ਮਾਲਿਕ ਨੂੰ ਪੈਸੇ ਦੇਣ ਦੇ ਲਈ ਧਮਕਾਇਆ ਸੀ, ਜਿਸ ਤੇ ਕਾਰਵਾਈ ਕਰਦਿਆਂ ਗਿਰੋਹ ਦੇ ਇੱਕ ਮੈਂਬਰ ਰੋਹਿਤ ਕੁਮਾਰ ਨੂੰ ਕਾਬੂ ਕੀਤਾ ਗਿਆ ਹੈ, ਜਿਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਸ ਦੇ ਅਗੇਂਸਟ ਤਿੰਨ ਸੌ ਸੱਤ ਦਾ ਪਰਚਾ ਪਿਛਲੇ ਸਾਲ ਨੌਵੇਂ ਮਹੀਨੇ ਦੇ ਵਿੱਚ ਰਜਿਸਟਰ ਹੋਇਆ। ਇਸ ਨੇ ਇੱਕ ਢਾਬੇ ਤੇ ਜਾ ਕੇ ਅ, ਉਹ ਜਿਹੜਾ ਮਾਲਕ ਸੀਗਾ, ਉਹਦੇ ਸਿਰ ਤੇ ਹਥਿਆਰ ਰੱਖਿਆ ਸੀਗਾ ਤੇ ਉਸ ਨੂੰ ਧਮਕਾਇਆ ਸੀਗਾ, ਜੋ ਉਦੋਂ ਦਾ ਹੀ ਵਾਂਟਡ ਸੀਗਾ। ਹੁਣ ਪੁਲਿਸ ਨੇ ਇਹਨੂੰ ਫੜਿਆ। ਇਸ ਦੇ ਕੋਲੋਂ ਇੱਕ ਬੱਤੀ ਬੋਰ ਦਾ ਪਿਸਤੌਲ ਰਿਕਵਰ ਹੋਇਆ ਤੇ ਦੋ ਲਾਈਵ ਕਾਰਟ੍ਰਿਜਸ ਮਿਲੇ।
ਪੁਲਸ ਨੇ ਦੱਸਿਆ ਕਿ ਇਸ ਗਿਰੋਹ ਵਿੱਚ ਕੁੱਲ ਸੱਤ ਮੈਂਬਰ ਨੇ, ਜਿਨ੍ਹਾਂ ਚੋਂ ਚਾਰ ਮੈਂਬਰਾਂ ਦੇ ਨਾਂ ਦੋਸ਼ੀ ਵੱਲੋਂ ਦੱਸੇ ਜਾ ਰਹੇ ਨੇ। ਖੰਨਾ ਤੋਂ ਵਿਪਨ ਬੀਜਾ, Jagbani ਟੀਵੀ।